ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਮਲ ਸਰਾਵਾਂ ਸਾਹਿਤਨਾਮਾ ਦੇ YouTube channel ਉੱਪਰ ਅੱਜ ਅਸੀਂ ਗੱਲਬਾਤ ਕਰਾਂਗੇ ਪੰਜਾਬੀ ਗੀਤਕਾਰ ਤੇ ਫਿਰ ਬਾਅਦ ਵਿੱਚ ਪੰਜਾਬੀ ਗਾਇਕੀ ਵਿੱਚ ਆਪਣਾ ਵੱਖਰਾ ਨਾਮ ਬਣਾਉਣ ਵਾਲੇ ਸੁਪਰਸਿੱਧ ਗਾਇਕ ਰਾਜ ਬਰਾੜ ਹੋਰਾਂ ਬਾਰੇ। ਪੰਜਾਬੀ ਗੀਤਕਾਰੀ ਤੋਂ ਬਾਅਦ ਗਾਇਕੀ ਵਿੱਚ ਆਪਣਾ ਵਿਸ਼ੇਸ਼ ਨਾਂ ਚਮਕਾਉਣ ਵਾਲੇ ਰਾਜ ਬਰਾੜ ਦਾ ਪੂਰਾ ਨਾਂ ਰਾਜਵਿੰਦਰ ਸਿੰਘ ਬਰਾੜ ਹੈ। ਉਸ ਦਾ ਜਨਮ 3 ਜਨਵਰੀ 1969 ਨੂੰ ਪਿਤਾ ਪਿਸ਼ੌਰਾ ਸਿੰਘ ਦੇ ਘਰ ਮਾਤਾ ਧਿਆਨ ਕੌਰ ਦੀ ਕੁੱਖੋਂ ਮੋਗਾ ਜ਼ਿਲ੍ਹਾ ਦੇ ਬਾਘਾ ਪੁਰਾਣਾ ਕਸਬੇ ਦੇ ਇੱਕ ਪਿੰਡ ਮੱਲਕੇ ਵਿਖੇ ਹੋਇਆ ਹੈ। ਉਸ ਦਾ ਵਿਆਹ ਬਲਜਿੰਦਰ ਕੌਰ ਦੇ ਨਾਲ ਹੋਇਆ। ਇਸ ਵਿਆਹ ਤੋਂ ਉਹਨਾਂ ਦੇ ਘਰ ਇੱਕ ਬੇਟੀ ਅਤੇ ਇੱਕ ਬੇਟਾ ਪੈਦਾ ਹੋਏ। ਉਸ ਦੀ ਬੇਟੀ ਸਵਿਤਾਜ ਬਰਾੜ, ਜੋ ਗਾਇਕੀ ਦੇ ਖੇਤਰ ਵਿੱਚ ਹੱਥ ਅਜ਼ਮਾ ਰਹੀ ਹੈ, ਅਤੇ ਇੱਕ ਬੇਟਾ ਜੋਸ਼ਨੂਰ ਬਰਾੜ, ਜੋ ਫੁੱਟਬਾਲ ਦਾ ਚੰਗਾ ਖਿਡਾਰੀ ਹੈ। ਦੋਵੇਂ ਆਪੋ ਆਪਣੇ ਖੇਤਰ ਵਿੱਚ ਮਿਹਨਤ ਸਦਕਾ ਸੰਘਰਸ਼ੀਲ ਹਨ। ਰਾਜ ਬਰਾੜ ਨੇ ਸਕੂਲ ਤੱਕ ਦੀ ਪੜ੍ਹਾਈ ਆਪਣੇ ਪਿੰਡ ਤੋਂ ਪ੍ਰਾਪਤ ਕਰਨ ਉਪਰੰਤ ਗੌਰਮੈਂਟ ਰਜਿੰਦਰਾ ਕਾਲਜ ਫਰੀਦਕੋਟ ਤੋਂ ਗ੍ਰੈਜੂਏਸ਼ਨ ਦੀ ਡਿਗਰੀ ਹਾਸਲ ਕੀਤੀ। ਲਿਖਣ ਅਤੇ ਗਾਉਣ ਦੀ ਚੇਟਕ ਉਸ ਨੂੰ ਬਚਪਨ ਵਿੱਚ ਹੀ ਲੱਗ ਚੁੱਕੀ ਸੀ, ਜਿਸ ਦੀ ਪੇਸ਼ਕਾਰੀ ਉਹ ਸਕੂਲ ਵਿੱਚ ਹੋਣ ਵਾਲੀਆਂ ਸੱਭਿਆਚਾਰਕ ਗਤੀਵਿਧੀਆਂ ਰਾਹੀਂ ਕਰਦਾ ਰਿਹਾ ਹੈ। ਉਸ ਦੇ ਇੱਕ ਟੀਵੀ ਚੈਨਲ ਵਿਚਲੀ ਇੰਟਰਵਿਊ ਵਿੱਚ ਦੱਸਣ ਮੁਤਾਬਕ ਗੀਤ ਲਿਖਣ ਦੀ ਚੇਟਕ ਉਸ ਨੂੰ ਆਪਣੇ ਘਰ ਕੰਮ ਕਰਦੇ ਜੱਗੀ ਤੋਂ ਲੱਗੀ। ਉਹਨਾਂ ਦੇ ਘਰ ਅਤੇ ਖੇਤਾਂ ਵਿੱਚ ਜੱਗੀ ਸਿੰਘ ਕੰਮ ਕਰਦਾ ਸੀ, ਜੋ ਖੇਤਾਂ ਵਿੱਚ ਵੱਟ 'ਤੇ ਬੈਠ ਕੇ ਗੀਤ ਜੋੜਦਾ ਅਤੇ ਫਿਰ ਉਹ ਰਾਜ ਬਰਾੜ ਤੋਂ ਲਿਖਵਾਉਂਦਾ ਸੀ। ਕਿਉਂਕਿ ਉਹ ਕੋਰਾ ਅਨਪੜ੍ਹ ਹੋਣ ਸਦਕਾ ਲਿਖਣਾ ਬਿਲਕੁਲ ਨਹੀਂ ਸੀ ਜਾਣਦਾ, ਬਸ ਫਿਰ ਕੀ, ਇਸੇ ਤੁਕਬੰਦੀ ਨੂੰ ਲਿਖਦਾ ਲਿਖਦਾ ਉਹ ਖੁਦ ਗੀਤ ਲਿਖਣ ਲੱਗ ਪਿਆ। ਮਤਲਬ ਰਾਜ ਬਰਾੜ ਨੇ ਆਪਣੇ ਮੁੱਢਲੇ ਗੀਤ ਖੇਤਾਂ ਦੀ ਮਿੱਟੀ ਵਿੱਚ ਲਿਖਣੇ ਸ਼ੁਰੂ ਕੀਤੇ ਸਨ। 10ਵੀਂ ਜਮਾਤ ਤੱਕ ਰਾਜ ਬਰਾੜ ਖੁਦ ਚੰਗੇ ਗੀਤ ਲਿਖਣ ਘੜਨ ਲੱਗ ਪਿਆ, ਪਰ ਉਸਨੇ ਹਾਲੇ ਤੱਕ ਇਹ ਭੇਦ ਕਿਸੇ ਨੂੰ ਦੱਸਿਆ ਨਹੀਂ ਸੀ। ਮੱਲਕੇ ਪਿੰਡ ਦਾ ਗੁਰਮੇਲ ਭੱਟੀ, ਜੋ ਸਵਰਗੀ ਦਿਲਸ਼ਾਦ ਅਖਤਰ ਦਾ ਸ਼ਾਗਿਰਦ ਸੀ ਅਤੇ ਜੋ ਅੱਜ-ਕੱਲ੍ਹ ਗੁਰਮੇਲ ਮੱਲਕੇ ਦੇ ਨਾਂ ਨਾਲ ਮਸ਼ਹੂਰ ਹੈ, ਸਭ ਤੋਂ ਪਹਿਲਾਂ ਉਸਨੇ ਉਸਦੇ ਲਿਖੇ ਗੀਤ ਪੜ੍ਹੇ। ਉਸਨੇ ਹੀ ਫਿਰ ਉਸਦਾ ਤੁਆਰਫ ਸੰਗੀਤ ਇੰਡਸਟਰੀ ਨਾਲ ਕਰਵਾਇਆ, ਜਿੱਥੇ ਜਰਨੈਲ ਘੁਮਾਣ ਨੇ ਉਸ ਨੂੰ ਪਹਿਲੀ ਵਾਰ ਇਸ ਖੇਤਰ ਵਿੱਚ ਪ੍ਰਮੋਟ ਕੀਤਾ। ਇਸ ਦੇ ਨਾਲ ਹੀ ਕਾਲਜ ਦੇ ਯੂਥ ਫੈਸਟੀਵਲਾਂ ਨੇ ਉਸਦੇ ਫਨ ਨੂੰ ਹੋਰ ਨਿਖਰਨ ਦਾ ਮੌਕਾ ਦਿੱਤਾ। ਉਸ ਦੇ ਲਿਖੇ ਗੀਤਾਂ ਨੂੰ ਹਰਭਜਨ ਮਾਨ, ਇੰਦਰਜੀਤ ਨਿੱਕੂ, ਕੁਲਦੀਪ ਮਾਣਕ, ਅਮਰਿੰਦਰ ਗਿੱਲ, ਮੁਹੰਮਦ ਸਦੀਕ, ਸੁਰਜੀਤ ਬਿੰਦਰਖੀਆ, ਸਰਦੂਲ ਸਿਕੰਦਰ, ਹੰਸਰਾਜ ਹੰਸ, ਸਤਵਿੰਦਰ ਬਿੱਟੀ, ਗਿੱਲ ਹਰਦੀਪ ਅਤੇ ਮੇਜਰ ਰਾਜਸਥਾਨੀ ਹੋਰਾਂ ਨੇ ਆਪਣੀ ਸੁਰੀਲੀ ਆਵਾਜ਼ ਵਿੱਚ ਰਿਕਾਰਡ ਕਰਵਾਇਆ ਹੈ। ਉਸ ਸਮੇਂ ਰਾਜ ਬਰਾੜ ਰਾਜ ਮੱਲਕਿਆਂ ਵਾਲੇ ਦੇ ਨਾਂ ਵਜੋਂ ਜਾਣਿਆ ਜਾਣ ਲੱਗਾ ਸੀ, ਪਰ ਉਦੋਂ ਉਸਨੇ ਪੈਸੇ ਨਹੀਂ ਕਮਾਏ, ਸਿਰਫ ਗੀਤਕਾਰ ਵਜੋਂ ਨਾਮ ਹੀ ਕਮਾਇਆ ਸੀ।
ਪਰ ਬਾਅਦ ਵਿੱਚ ਉਸਨੇ ਬਤੌਰ ਗਾਇਕ ਦੇ ਤੌਰ 'ਤੇ ਰਾਜ ਬਰਾੜ ਬਣਦਿਆਂ ਖੁਦ ਗਾਇਕੀ ਦੇ ਖੇਤਰ ਨੂੰ ਚੁਣਿਆ। ਉਸ ਦਾ ਲਿਖਿਆ ਹਰਭਜਨ ਮਾਨ ਦੀ ਆਵਾਜ਼ ਵਿੱਚ ਰਿਕਾਰਡ ਹੋਇਆ ਗੀਤ ਅੱਜ ਵੀ ਸੁਪਰ ਹਿੱਟ ਹੈ, ਜਿਸ ਦੇ ਬੋਲ ਹਨ: ਤੇਰੀ ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ। ਇਸ ਗੀਤ ਸਦਕਾ ਉਸ ਦਾ ਨਾਂ ਚੋਟੀ ਦੇ ਗੀਤਕਾਰਾਂ ਵਿੱਚ ਸ਼ੁਮਾਰ ਕੀਤਾ ਜਾਣ ਲੱਗਾ। ਬਾਅਦ ਵਿੱਚ ਉਸਨੇ ਪੰਜਾਬੀ ਸੰਗੀਤ ਇੰਡਸਟਰੀ ਵਿੱਚ ਪ੍ਰੋਡਿਊਸਰ ਦੇ ਤੌਰ 'ਤੇ ਵੀ ਕੰਮ ਕੀਤਾ ਹੈ, ਜਿਸ ਦੇ ਤਹਿਤ ਉਸਨੇ ਕੁਝ ਨਵੇਂ ਨੌਜਵਾਨ ਗਾਇਕਾਂ ਨੂੰ ਪਹਿਲੀ ਵਾਰ ਪੇਸ਼ ਕੀਤਾ, ਜਿਨ੍ਹਾਂ ਵਿੱਚ ਸੁਰਜੀਤ ਭੁੱਲਰ, ਬਲਕਾਰ ਅਣਖੀਲਾ ਅਤੇ ਗੁਰਵਿੰਦਰ ਬਰਾੜ ਵਿਸ਼ੇਸ਼ ਹਨ। ਸੰਨ 1996 ਵਿੱਚ ਉਸਦੀ ਗਾਇਕ ਵਜੋਂ ਪਹਿਲੀ ਐਲਬਮ ਬੰਤੋ ਆਈ, ਪਰ ਉਸਦੀ ਵਿਸ਼ੇਸ਼ ਪਛਾਣ ਸਾਡੇ ਵਾਰੀ ਰੰਗ ਮੁੱਕਿਆ 1998 ਨਾਲ ਬਣੀ ਹੈ, ਜੋ ਪੂਰੀ ਦੀ ਪੂਰੀ ਐਲਬਮ ਹਿੱਟ ਰਹੀ ਸੀ। ਇਸ ਐਲਬਮ ਤੋਂ ਬਾਅਦ ਹੀ ਗੀਤਕਾਰ ਵਜੋਂ ਜੋ ਉਸਦਾ ਨਾਂ ਰਾਜ ਮੱਲਕਿਆਂ ਤੋਂ ਰਾਜ ਬਰਾੜ ਬਣ ਕੇ ਚਮਕਿਆ। ਇਸ ਤੋਂ ਬਿਨਾਂ ਉਸ ਦੀਆਂ ਹੋਰ ਕਈ ਐਲਬਮਾਂ ਜਿਵੇਂ ਕਣੀਆਂ, ਈਲੂ ਈਲੂ, ਦੇਸੀ ਪੌਪ, ਲੋਕ ਸਭਾ, ਮੇਰੇ ਗੀਤਾਂ ਦੀ ਰਾਣੀ ਅਤੇ ਰੀਬਰਥ ਵੀ ਸੁਪਰ ਹਿੱਟ ਰਹੀਆਂ। ਦੇਸੀ ਪੌਪ ਅਤੇ ਲੋਕ ਸਭਾ ਐਲਬਮ ਨਾਲ ਜਿੱਥੇ ਉਸਨੇ ਪੰਜਾਬੀ ਦੁਗਾਣਾ ਗਾਇਕੀ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਰੰਗ ਭਰਿਆ, ਉੱਥੇ ਉਸਨੇ ਅਨੀਤਾ ਸਮਾਣਾ, ਜੋ ਹਾਸ਼ੀਏ 'ਤੇ ਧੱਕੀ ਜਾ ਚੁੱਕੀ ਸੀ, ਉਸ ਨੂੰ ਵੀ ਦੁਬਾਰਾ ਇੰਡਸਟਰੀ ਵਿੱਚ ਵਿਸ਼ੇਸ਼ ਪਛਾਣ ਦਿਵਾਈ। ਇਹਨਾਂ ਐਲਬਮਾਂ ਵਿੱਚ ਉਸਨੇ ਪਿੰਡਾਂ ਦੀ ਸਰਪੰਚੀ ਨੂੰ ਲੈ ਕੇ ਉਸ ਵਿਚਲੀਆਂ ਚੋਰ ਮੋਰੀਆਂ ਨੂੰ ਵਿਅੰਗ ਅਤੇ ਕਟਾਕਸ਼ ਸਹਿਤ ਜੱਗ ਜ਼ਾਹਰ ਕਰਦਿਆਂ ਨਵੀਂ ਕਿਸਮ ਦਾ ਟਰੈਂਡ ਸਥਾਪਿਤ ਕੀਤਾ, ਜੋ ਅੱਜ ਵੀ ਬਰਕਰਾਰ ਹੈ। ਪੰਜਾਬੀ ਰਿਕਾਰਡ ਗਾਇਕੀ ਵਿੱਚ ਰੀਬਰਥ ਐਲਬਮ ਰਾਹੀਂ ਉਸਨੇ ਆਪਣੇ ਗੀਤ ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ ਰਾਹੀਂ ਪਹਿਲੀ ਵਾਰੀ ਪੰਜਾਬੀ ਗਾਇਕੀ ਵਿੱਚ ਹਨੀ ਸਿੰਘ ਦੁਆਰਾ ਕੀਤੇ ਜਾਂਦੇ ਰੈਪ ਦੀ ਸ਼ੁਰੂਆਤ ਕਰਵਾਈ। ਧਿਆਨ ਦੇਣ ਯੋਗ ਨੁਕਤਾ ਇਹ ਹੈ ਕਿ ਇਹ ਰੈਪ ਦਾ ਇੱਕ ਵਧੀਆ ਰੂਪ ਸੀ, ਜੋ ਬਾਅਦ ਵਿੱਚ ਕੀ ਬਣ ਗਿਆ, ਇਹ ਇੱਕ ਵੱਖਰੀ ਖੋਜ ਦਾ ਵਿਸ਼ਾ ਹੈ। ਇਹੀ ਨਹੀਂ, ਉਸਨੇ ਕੁਝ ਪੰਜਾਬੀ ਫਿਲਮਾਂ ਵਿੱਚ ਵੀ ਕੰਮ ਕੀਤਾ ਹੈ, ਜਿਸ ਵਿੱਚ ਉਸਦੀ ਪਹਿਲੀ ਡੈਬਿਊ ਬਤੌਰ ਨਾਇਕ ਫਿਲਮ ਜਵਾਨੀ ਜਿੰਦਾਬਾਦ ਹੈ, ਜੋ ਉਸਦਾ ਡਰੀਮ ਪ੍ਰੋਜੈਕਟ ਸੀ। ਪੰਜਾਬ ਵਿੱਚ ਭਾਵੇਂ ਇਸ ਫਿਲਮ ਨੂੰ ਕੋਈ ਭਰਵਾਂ ਹੁੰਗਾਰਾ ਨਹੀਂ ਮਿਲਿਆ, ਜਦੋਂ ਕਿ ਇਹ ਫਿਲਮ ਕੈਨੇਡਾ ਵਿੱਚ ਪੰਜਾਬੀ ਦਰਸ਼ਕਾਂ ਵੱਲੋਂ ਕਾਫੀ ਸਲਾਹੀ ਗਈ। ਇਸ ਉਪਰੰਤ ਸੰਨ 2014 ਵਿੱਚ ਫਿਲਮ ਜੱਟ ਇਨ ਮੂਡ ਅਤੇ ਇਸ ਦੇ ਬਾਅਦ ਪੁਲਿਸ ਇਨ ਪਾਲੀਵੁੱਡ ਵੀ ਆਈ, ਪਰ ਇਹ ਫਿਲਮਾਂ ਜ਼ਿਆਦਾ ਨਾ ਚੱਲ ਸਕੀਆਂ। ਇਹਨਾਂ ਫਿਲਮਾਂ ਵਿੱਚ ਉਸਨੇ ਆਪਣੇ ਮਾੜੇ ਆਰਥਿਕ ਹਾਲਾਤਾਂ ਕਾਰਨ ਪੈਸੇ ਦੀ ਲੋੜ ਲਈ ਹੀ ਨਿੱਕੇ-ਮੋਟੇ ਰੋਲ ਕੀਤੇ ਹਨ। ਸੰਨ 2018 ਵਿੱਚ ਉਸਦੀ ਫਿਲਮ ਆਮ ਆਦਮੀ ਆਈ, ਜਿਸ ਦੀ ਸ਼ੂਟਿੰਗ ਉਸਦੀ ਮੌਤ ਤੋਂ ਕੁਝ ਦਿਨ ਪਹਿਲਾਂ ਹੀ ਖਤਮ ਹੋਈ ਸੀ, ਪਰ ਅਫਸੋਸ ਇਹ ਰਿਲੀਜ਼ ਉਸਦੀ ਮੌਤ ਤੋਂ ਬਾਅਦ ਹੋ ਸਕੀ। ਬਦਕਿਸਮਤੀ ਨਾਲ ਨਸ਼ੇ ਦੀ ਦਲਦਲ ਵਿੱਚ ਫਸ ਜਾਣ ਪਿੱਛੋਂ ਸਾਰਾ ਕੁਝ ਉਜਾੜ ਕੇ ਉਹ ਵਾਪਸ ਮੁੜਿਆ, ਜਿਸ ਦਾ ਵੇਰਵਾ ਗੁਨਾਹਗਾਰ ਅਤੇ ਮੁਆਫ਼ੀਨਾਮੇ ਗੀਤ ਰਾਹੀਂ ਉਸਨੇ ਬਿਨਾਂ ਕਿਸੇ ਲੁਕੋਅ ਦੇ ਦਿੱਤਾ ਹੈ। ਇਹ ਗੀਤ ਉਸਦੇ ਸਵੈ ਜੀਵਨੀ ਮੂਲਕ ਗੀਤ ਹਨ। ਮੁੱਢ ਵਿੱਚ ਉਸਨੇ ਲਾਈਵ ਪ੍ਰੋਗਰਾਮਾਂ ਦੇ ਤਹਿਤ ਹਰਭਜਨ ਮਾਨ ਵਰਗਿਆਂ ਨਾਲ ਖੁਦ ਕੋਰਸ 'ਤੇ ਗਾ ਕੇ ਵੀ ਆਪਣੇ ਗਲੇ ਦੀ ਪਿੱਚ ਨੂੰ ਖੋਲ੍ਹਿਆ ਹੋਇਆ ਹੈ। ਗਾਇਕੀ ਦੇ ਖੇਤਰ ਵਿੱਚ ਉਸਦੀ ਅਹਿਮ ਪ੍ਰਾਪਤੀਆਂ ਦੇ ਸਦਕਾ ਸੰਨ 2009 ਵਿੱਚ ਉਸ ਨੂੰ ਉਸ ਦੀ ਐਲਬਮ ਰੀਬਰਥ ਲਈ PTC Award for the Best Folk Pop ਮਿਲਿਆ ਹੈ। ਕਿਸੇ ਸਮੇਂ ਉਸ ਦੀ ਆਪਣੀ recording company Team Music Entertainment recording company ਦੇ ਨਾਂ 'ਤੇ ਚੱਲਦੀ ਰਹੀ ਹੈ, ਜਿਸ ਰਾਹੀਂ ਉਸਨੇ ਕਈ ਨਵੇਂ ਕਲਾਕਾਰਾਂ ਨੂੰ ਰਿਕਾਰਡ ਕਰਕੇ ਸੰਗੀਤ ਮਾਰਕੀਟ ਵਿੱਚ ਉਤਾਰਿਆ। ਉਸ ਦੇ ਸਾਰੇ ਗੀਤਾਂ ਵਿੱਚੋਂ ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ ਆਪਣੇ ਆਪ ਵਿੱਚ ਇੱਕ ਟਰੈਂਡ ਸੈੱਟ ਕਰਨ ਵਾਲਾ ਗੀਤ ਹੈ। ਇਹੀ ਨਹੀਂ, ਸਗੋਂ ਇਸ ਗੀਤ ਦੇ ਆਉਣ ਦੇ ਬਾਅਦ ਹੀ ਇਹ ਗੀਤ ਪੰਜਾਬੀ ਫਿਲਮਾਂ ਵਿੱਚ ਕਿਸਾਨੀ ਦੀ ਮਾੜੀ ਆਰਥਿਕ ਹਾਲਤ ਅਤੇ ਕਰਜ਼ੇ ਨਾਲ ਸੰਬੰਧਿਤ ਵਿਸ਼ਿਆਂ ਲਈ ਇੱਕ ਡਾਇਲੋਗ ਹੋ ਨਿੱਬੜਿਆ। ਜਿਵੇਂ ਫਿਲਮ ਆਟੇ ਦੀ ਚਿੜੀ ਵਿੱਚ ਡਾਇਲੋਗ ਹੈ, ਜੇ ਬੈਂਕ ਦੀਆਂ ਕਿਸ਼ਤਾਂ ਨਾ ਭਰੀਆਂ ਤਾਂ ਬੈਂਕ ਵਾਲੇ ਜੱਟ ਦਾ ਟਰੈਕਟਰ ਲੈ ਜਾਣਗੇ। ਪਰ ਇਹ ਕੋਈ ਨਵਾਂ ਵਰਤਾਰਾ ਨਹੀਂ, ਸਗੋਂ ਪਹਿਲਾਂ ਸ਼ਾਹੂਕਾਰ ਜੱਟ ਦੇ ਕਿੱਲੇ ਤੋਂ ਨਗੌਰੀ ਬਲਦਾਂ ਦੀ ਜੋੜੀ ਜਾਂ ਮੀਣੀ ਮੱਝ ਖੋਲ੍ਹ ਕੇ ਲੈ ਜਾਂਦਾ ਸੀ। ਆਧੁਨਿਕ ਸਮੇਂ ਅੰਦਰ ਉਸ ਦਾ ਬਦਲ ਟਰੈਕਟਰ ਹੋ ਗਿਆ ਹੈ। ਅਸਲ ਵਿੱਚ ਮੱਝ ਜਾਂ ਟਰੈਕਟਰ ਤਾਂ ਮਹਿਜ਼ ਇੱਕ ਵਸਤੂ ਮਾਤਰ ਹਨ, ਮਸਲਾ ਤਾਂ ਕਿਸਾਨੀ ਦੀ ਆਰਥਿਕ ਸਮੱਸਿਆ ਨਾਲ ਨਜਿੱਠਣ ਦਾ ਹੈ। ਰਾਜ ਬਰਾੜ ਨੇ ਇੱਕ ਸਮੇਂ ਦਾਰੂ ਦੀ ਮਾਤਰਾ ਦਾ ਜ਼ਿਆਦਾ ਸੇਵਨ ਸ਼ੁਰੂ ਕਰ ਦਿੱਤਾ ਸੀ, ਭਾਵੇਂ ਕਿ ਬਾਅਦ ਵਿੱਚ ਉਹ ਸੰਭਲ ਗਿਆ, ਪਰ ਲੀਵਰ ਫੇਲ੍ਹ ਹੋਣ ਕਰਕੇ 31 ਦਸੰਬਰ 2016 ਨੂੰ ਉਸਨੇ ਮੋਹਾਲੀ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਆਪਣੇ ਆਖਰੀ ਸਾਹ ਲਏ। ਉਸ ਦੀ ਪਤਨੀ ਮੋਹਾਲੀ ਵਿਖੇ ਆਰਥਿਕ ਤੰਗੀਆਂ ਤੁਰਸ਼ੀਆਂ ਨਾਲ ਦੋ ਚਾਰ ਹੁੰਦੀ ਹੋਈ ਇੱਕ ਨਿੱਜੀ ਬੁਟੀਕ ਚਲਾਉਣ ਦੇ ਨਾਲ ਇਮੀਗ੍ਰੇਸ਼ਨ ਵਿੱਚ ਨੌਕਰੀ ਕਰਕੇ ਆਪਣਾ ਅਤੇ ਬੱਚਿਆਂ ਦਾ ਜੀਵਨ ਨਿਰਵਾਹ ਕਰ ਰਹੀ ਹੈ। ਉਸ ਦੇ ਲਿਖੇ ਗਾਏ ਕੁਝ ਪ੍ਰਸਿੱਧ ਗੀਤਾਂ ਦੇ ਮੁਖੜੇ ਹਨ। ਪਰਦੇਸੋਂ ਘਰ ਮੁੜਿਆ ਸੱਜਣਾ, ਨਸੀਬੋ ਚੇਤੇ ਕਰਦੀ ਐ। ਇਹ ਅੱਖੀਆਂ ਦੋ ਹੀ ਚੰਗੀਆਂ ਨੇ, ਇਹਨਾਂ ਨੂੰ ਚਾਰ ਨਾ ਕਰ ਲਈਂ। ਤੇਰੀ ਖਾਤਰ ਤੁਰ ਜਾਂਗੇ ਨੰਗੀਆਂ ਤਲਵਾਰਾਂ 'ਤੇ। ਲੈ ਲਾ ਤੂੰ ਸਰਪੰਚੀ ਵੇ, ਸਰਕਾਰੀ ਪੈਸਾ ਖਾਵਾਂਗੇ। ਅੱਜ 31 ਮਾਰਚ ਹੈ, ਠੇਕੇ ਟੁੱਟ ਗਏ। ਅਸੀਂ ਦਰਦਾਂ ਦੇ ਦਰਿਆ ਨੀ, ਇੱਕ ਦੁੱਖ ਹੋਰ ਸਹੀ। ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਸ਼ੁਕਰੀਆ ਜੀ।